ਜ਼ਿਆਦਾਤਰ ਅਸੀਂ ਇਹੀ ਪੜ੍ਹਦੇ ਸੀ ਤੇ ਤੁਸੀਂ ਵੀ ਇਹੀ ਪੜ੍ਹਦੇ, ਮੈਂ ਤੁਹਾਡੇ ਨਾਲ ਸ਼ਾਮਲ ਹਾਂ। ਇੱਕ ਭੁੱਲ ਕਰਦੇ ਹਾਂ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੈ ਧਾਇ, ਸਿਮਰੀਏ ਨਹੀਂ ਪੜ੍ਹਨਾ। ਮੈਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦਾ ਵਿਦਿਆਰਥੀ ਹਾਂ। ਸ਼ਾਮ ਦੀ ਰਹਿਰਾਸ ਜਿਹੜੀ ਸੀ, ਉਹ ਸਾਨੂੰ ਕਲਾਸ ਵਿੱਚ ਕਰਵਾਈ ਜਾਂਦੀ ਸੀ, ਤੋ ਬੱਚਿਆਂ ਦੀ ਹੀ ਡਿਊਟੀ ਲੱਗਦੀ ਸੀ ਅਰਦਾਸ ਕਰਨ ਦੀ। ਤੋ ਸਾਡੇ ਇੱਕ ਪ੍ਰੋਫੈਸਰ ਹੁੰਦੇ ਸਨ, ਅੱਜ ਕੱਲ੍ਹ ਇੰਗਲੈਂਡ ਰਹਿੰਦੇ ਹਨ, ਹਰਭਜਨ ਸਿੰਘ ਜੀ, ਔਰ ਬੜੇ ਸਿਆਣੇ ਸਨ। ਅਰਦਾਸ ਹੋਈ ਤੇ ਅਸੀਂ ਕਿਉਂਕਿ ਸਾਰੇ ਅਣਜਾਣ ਸੀ, ਸਿੱਖਣ ਵਾਸਤੇ ਗਏ ਸੀ ਨਾ, ਤੇ ਜਦੋਂ ਇਹ ਪੰਕਤੀ ਆਈ, "ਤੇਗ ਬਹਾਦਰ ਸਿਮਰੈ ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ", ਤੇ ਅਸੀਂ ਜ਼ਿਆਦਾਤਰ ਇਹੀ ਪੜ੍ਹਦੇ ਸੀ ਤੇ ਤੁਸੀਂ ਵੀ ਇਹੀ ਪੜ੍ਹਦੇ, ਮੈਂ ਤੁਹਾਡੇ ਨਾਲ ਸ਼ਾਮਲ ਹਾਂ। ਇੱਕ ਭੁੱਲ ਕਰਦੇ ਹਾਂ, ਤੇਗ ਬਹਾਦਰ ਸਿਮਰੀਏ ਪੜ੍ਹਿਆ ਜਾਂਦਾ। PTC channel ਤੇ ਵੀ ਜਿਹੜਾ ਇੱਕ ਬੱਚਾ ਕੀਰਤਨ ਕਰ ਰਿਹਾ, ਉਹ ਵੀ ਸਿਮਰੀਏ ਹੀ ਪੜ੍ਹਦਾ ਹੈ। ਤਾਂ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਇਸ ਨੂੰ ਦਰੁਸਤ ਕਰ ਲਓ। ਉਹ ਸ਼ਬਦ ਹੈ ਤੇਗ ਬਹਾਦਰ ਸਿਮਰਿਆ। ਭਾਈ ਸਾਹਿਬ ਹੋਰਾਂ ਨੇ ਸਿਮਰਿਆ ਹੀ ਪੜ੍ਹਿਆ ਹੈ, ਕਿਉਂਕਿ ਵਿਦਵਾਨ ਹਨ, ਉਹ ਸਮਝਦੇ ਹਨ। ਤੋ ਉਹਨਾਂ ਨੇ ਸਾਨੂੰ ਸਮਝਾਇਆ ਜਿਸ ਤਰੀਕੇ ਨਾਲ ਕਿ ਸਿਮਰੀਏ ਤੇ ਸਿਮਰਿਆਂ ਦੇ ਵਿੱਚ ਫਰਕ ਕੀ ਹੈ। ਸਿਮਰੀਏ ਦਾ ਮਤਲਬ ਹੈ ਅਜੇ ਕੰਮ ਕਰਨਾ ਹੈ, ਆਓ ਜੀ ਕਰੀਏ, ਮਿਲ ਕੇ ਕਰੀਏ। ਜੇ ਇਸ ਨੂੰ ਸਿਮਰੀਏ ਪੜ੍ਹਾਂਗੇ ਤੇ ਅਜੇ ਕੰਮ ਕਰਨਾ ਹੈ। ਤੇ ਪ੍ਰੋਫੈਸਰ ਸਾਹਿਬ ਕਹਿੰਦੇ, ਇਹ ਕੰਮ ਹੋ ਚੁੱਕਾ ਹੈ। ਇੱਕ ਤਜਰਬਾ ਦੱਸਿਆ ਜਾ ਰਿਹਾ ਹੈ, ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਨੂੰ ਯਾਦ ਕੀਤਿਆਂ, ਕਰਨਾ ਨਹੀਂ, ਕੀਤਿਆਂ ਇੱਕ ਮੈਂ ਤਜਰਬਾ ਮੇਰਾ ਹੋ ਚੁੱਕਿਆ ਹੈ, ਕਿਉਂਕਿ ਇਹ ਆਪ ਜੀ ਨੂੰ ਪਤਾ ਹੋਵੇਗਾ, ਚੰਡੀ ਦੀ ਵਾਰ ਦੀ ਪਹਿਲੀ ਪੌੜੀ ਹੈ। ਤੇਗ ਬਹਾਦਰ ਸਿਮਰਿਆ, ਤਜਰਬਾ ਹੋ ਚੁੱਕਿਆ ਹੈ, ਕੰਮ ਹੋ ਚੁੱਕਿਆ ਹੈ। ਘਰ ਨੌ ਨਿਧ ਆਵੈ ਧਾਇ, ਦੁਨੀਆ ਦੇ ਸਾਰੇ ਸੁੱਖ ਜਿਹੜੇ ਹਨ ਦੌੜ ਕੇ ਆਉਂਦੇ ਹਨ ਘਰ। ਸੋ ਇਸ ਕਰਕੇ ਯਾਦ ਰੱਖਣਾ, ਧਿਆਨ ਰੱਖਣਾ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ। ਸਿਮਰੀਏ ਨਹੀਂ ਪੜ੍ਹਨਾ, ਉਹ ਤੇ ਹੋ ਜਾਏਗਾ ਅਜੇ ਕਰਨਾ ਕੰਮ। ਤੇਗ ਬਹਾਦਰ ਸਿਮਰਿਆ, ਇਹ ਗੁਰੂ ਸਾਹਿਬ ਦਾ ਆਪਣਾ ਤਜਰਬਾ, ਉਹ ਕਹਿੰਦੇ ਮੈਂ ਕਰਕੇ ਦੇਖਿਆ, ਤੁਸੀਂ ਵੀ ਕਰੋ।